ਗੱਲ ਇਸ ਤਰ੍ਹਾਂ ਜੀ ਕਿ ਸਮੂਹ ਸੰਗਤ ਦੇ ਨਾਲ, ਆਪਣੇ ਵਾਲਮੀਕ ਸਮਾਜ ਦੇ ਨਾਲ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਮੈਂ ਆਪਣੇ ਪੂਰੀ ਟੀਮ ਦੇ ਮੈਂਬਰਾਂ ਦਾ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਨੂੰ ਇਸ ਮੌਕੇ ਤੇ ਲੱਖ ਲੱਖ ਵਧਾਈ ਵੀ ਦਿੰਦਾ ਹਾਂ। ਨਗਰ ਖੇੜੇ ਦਾ ਮੱਥਾ ਟੇਕਿਆ ਗਿਆ ਔਰ ਉਸ ਤੋਂ ਬਾਅਦ ਅਸੀਂ ਖਵਾਜਾ ਪੀਰ ਬਾਬਾ ਜੀ ਦਾ ਮੱਥਾ ਟੇਕਿਆ ਔਰ ਉਹ ਪਗੜ ਰਸਮੀ ਅ, ਪਗੜੀ ਜਿਹੜੀ ਕੀਤੀ ਗਈ ਸਮੂਹ ਸੰਗਤ ਵੱਲੋਂ, ਬਈ ਉਹ ਬਹੁਤ ਅੱਛਾ ਸਾਡਾ ਜਿਹੜਾ ਫੰਕਸ਼ਨ ਰਿਹਾ। ਇੱਕ ਛੋਟਾ ਜਿਹਾ ਫੰਕਸ਼ਨ ਸੀਗਾ ਔਰ ਅਸੀਂ ਸਾਰਿਆਂ ਨੇ ਜਿਹੜਾ ਫੰਕਸ਼ਨ ਹੈ ਰਲ ਮਿਲ ਕੇ ਕੀਤਾ ਜੀ। ਇਹਦੇ ਵਿੱਚ ਵਿੱਚ ਵਾਲਮੀਕ ਸਭਾ ਦੇ ਬੰਦੇ ਸਾਡੇ ਵਿੱਚ ਸ਼ਾਮਲ ਹੋਏ ਔਰ ਵਾਲ ਪੂਰਾ ਵਾਲਮੀਕ ਸਮਾਜ ਨਾਲ ਸੀ। ਇਸ ਤੋਂ ਇਲਾਵਾ ਹੋਰ ਵੀ ਬੰਦਿਆਂ ਨੇ ਸਾਡਾ ਬੜਾ ਸਹਿ- ਸਹਿਯੋਗ ਦਿੱਤਾ। ਇਹਦੇ ਵਿੱਚ ਸ਼ੀਲਾ ਜੀ ਹੈ ਔਰ ਪ੍ਰਕਾਸ਼ੋ ਦੇਵੀ ਹੈ, ਸੁਨੀਤਾ ਜੀ ਹੈ, ਜਿਨ੍ਹਾਂ ਨੇ ਸਾਨੂੰ ਅ, ਇਸ ਫੰਕਸ਼ਨ ਕਰਨ ਦੇ ਵਿੱਚ ਆਪਣਾ ਪੂਰਾ ਸਹਿਯੋਗ ਦਿੱਤਾ। ਦਾ ਬਹੁਤ ਧੰਨਵਾਦੀ, ਦਿਲੋਂ ਧੰਨਵਾਦੀ ਕਰ- ਧੰਨਵਾਦ ਕਰਦਾ, ਧੰਨਵਾਦੀ ਰਹਾਂਗਾ, ਰਿਣੀ ਰਹਾਂਗਾ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ।